ਆਓ ਜਰਾ ਦੇਖਿਓ ਜੀ। ਕੀਤਾ ਜਿਹੜਾ ਪ੍ਰੋਗਰਾਮ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ। ਪਹਿਲਾਂ ਨਾਮ ਦੱਸ ਦਿਓ ਆਪਣਾ।
ਮੈਂ ਆਰਤੀ ਰਾਜਪੂਤ, ਰਾਸ਼ਟਰੀ ਅਧਿਅਕਸ਼, ਮਾਨਵ ਅਧਿਕਾਰ ਪਰਿਸ਼ਦ ਭਾਰਤ। ਅੱਜ ਜਨ ਕਲਿਆਣ ਜਿਹੜਾ ਐਨਜੀਓ ਹੈਗਾ, ਜਿਨ੍ਹਾਂ ਨੂੰ ਆਰਗੇਨਾਈਜ਼ ਕਰਦੇ ਆ ਜਿਹੜੇ ਸੇਵਕ ਹੈਗੇ ਮੰਤਰੀ ਸ਼ਾਹ ਜੀ, ਇਹਨਾਂ ਵੱਲੋਂ ਇੱਕ ਲੱਖ ਬੂਟੇ ਲਗਾਉਣ ਦੀ ਮੁਹਿੰਮ ਚਲਾਈ ਗਈ ਹੈ ਤੇ ਅੱਜ ਚੌਥਾ ਇਹਦਾ ਮੈਂ ਕਹਾਂਗੀ ਐਤਵਾਰ ਸੀ ਤੇ ਸਾਡੀ ਟੀਮ ਨੂੰ ਇਹਨਾਂ ਨੇ ਇੱਥੇ ਬੁਲਾਇਆ। ਮੈਂ ਧੰਨਵਾਦ ਦਿੰਦੀ ਹਾਂ ਤੁਹਾਡਾ। ਤੇ ਮੈਂ ਇਹਨਾਂ ਦੇ ਸੰਗਠਨ ਬਾਰੇ, ਜਿਹੜਾ ਇਹਨਾਂ ਦੀ ਆਰਗੇਨਾਈਜੇਸ਼ਨ ਐਨਜੀਓ ਹੈਗੀ ਹੈ, ਉਹ ਮੈਂ ਬਹੁਤ ਪ੍ਰਭਾਵਿਤ ਹਾਂ, ਕਿਉਂਕਿ ਪਹਿਲੇ ਵੀ ਕਈ ਵਾਰੀ ਮੈਂ ਇਹਨਾਂ ਦੇ ਆਰਗੇਨਾਈਜੇਸ਼ਨ ਦੇ ਵਿੱਚ ਜਿਹੜੇ ਪ੍ਰੋਗਰਾਮ ਇਹ ਰੱਖਦੇ ਆ, ਇਹ ਜਨ ਕਲਿਆਣ ਕੱਲਾ ਨਾਮ ਨਹੀਂ, ਇਹ ਜਨ ਕਲਿਆਣ ਲਈ ਕੰਮ ਵੀ ਕਰਦੇ ਆ। ਇਹਦੇ ਵਿੱਚ ਮਤਲਬ ਹਰ ਤਰੀਕੇ ਦੇ ਕੰਮ ਹੁੰਦੇ ਆ ਜਿਹੜੇ ਜਨ ਕਲਿਆਣ ਦੇ ਲਈ ਹੁੰਦੇ ਆ, ਭਾਵੇਂ ਉਹ ਮੈਂ ਕਹਾਂ ਜ਼ਰੂਰਤਮੰਦ ਨੂੰ ਰਾਸ਼ਨ ਦੇਣਾ, ਬੱਚਿਆਂ ਦੀ ਫੀ ਦੇਣੀ। ਹੁਣ ਮੈਂ ਆਪਾਂ ਡਿਸਕਸ ਕਰ ਰਹੇ ਸੀ, ਕੁਝ ਇੱਦਾਂ ਦੇ ਬੱਚੇ ਵੀ ਹੈਗੇ ਆ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਹੈਗੀ ਹੈ ਤੇ ਮੈਂ ਅੱਜ ਮੀਡੀਆ ਦੇ ਮਾਧਿਅਮ ਤੋਂ ਮੈਂ ਅਪੀਲ ਵੀ ਕਰਾਂਗੀ ਕਿ ਵੱਧ ਤੋਂ ਵੱਧ ਲੋਕੀ ਇਹਨਾਂ ਦੇ ਨਾਲ ਜੁੜਨ ਤੇ ਇਹਨਾਂ ਲਈ ਮੈਂ ਕਹਾਂਗੀ ਇਹਨਾਂ ਦੇ ਨਾਲ ਸਹਿਯੋਗ ਕਰਨ, ਹੱਥ ਨਾਲ ਹੱਥ ਮਿਲਾ ਕੇ ਚੱਲਣ ਤੇ ਅਸੀਂ ਉਹਨਾਂ ਬੱਚਿਆਂ ਦਾ ਅਸੀਂ ਆਪਰੇਸ਼ਨ ਕਰਾ ਸਕੀਏ। ਤੇ ਅੱਜ ਜਿਹੜਾ ਇਹ ਅਸੀਂ ਵ੍ਰਿਕਸ਼ ਆਰੋਪਣ ਜਿਹਨੂੰ ਕਹਿੰਦੇ ਆ, ਬਹੁਤ ਸਾਡੀ ਇਹ ਮੈਂ ਕਹਿੰਦੀ ਆ ਪੂਰੇ ਭਾਰਤ ਦੇ ਵਿੱਚ ਇੱਕ ਮੁਹਿੰਮ ਚੱਲੀ ਹੈ ਔਰ ਬਹੁਤ ਜ਼ਰੂਰੀ ਵੀ ਸੀ। ਆਕਸੀਜਨ ਲੈਵਲ ਜਿੰਨਾ ਡਾਊਨ ਚਲਾ ਗਿਆ ਹੈ, ਆਉਣ ਵਾਲਾ ਟਾਈਮ 'ਚ ਸਾਨੂੰ ਆਕਸੀਜਨ ਖਰੀਦਣੀ ਪੈਣੀ ਹੈ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਇੱਕ ਭਾਰਤੀ ਆਪਣੀ ਜ਼ਿੰਮੇਵਾਰੀ ਸਮਝਦਾ ਹੈ ਕਿ ਆਪਾਂ ਨੂੰ ਵ੍ਰਿਕਸ਼ ਲਾਣੇ ਚਾਹੀਦੇ ਆ। ਤੇ ਇਹਨਾਂ ਦੀ ਮੈਂ ਇਹਨਾਂ ਨੂੰ ਸਲੂਟ ਵੀ ਕਰਦੀ ਹਾਂ, ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਵੀ ਦਿੰਦੀ ਹਾਂ ਕਿ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ। ਇੱਕ ਲੱਖ ਬੂਟੇ ਲਾਣਾ ਇਹ ਕਹਿਣ ਦੀ ਗੱਲ ਹੁੰਦੀ ਹੈ। ਦੇਖੋ, ਉਹਨਾਂ ਨੇ ਬੂਟੇ ਵੀ ਉੱਥੇ ਲਾਏ ਜਿੱਥੇ ਸੇਵਾ ਕਰ ਸਕਦੇ ਆ। ਤੇ ਇੱਕ ਮੈਂ ਰਿਕੁਐਸਟ ਵੀ ਕਰਨਾ ਚਾਹੁੰਦੀ ਹਾਂ, ਬੂਟੇ ਮੈਂ ਆਏ ਦਿਨ ਅਸੀਂ ਵੇਖਦੇ ਆ ਬੜੀ ਐਕਟੀਵਿਟੀਜ਼ ਚੱਲ ਰਹੀ ਆ ਸੋਸ਼ਲ ਮੀਡੀਆ ਤੇ, ਬੂਟੇ ਲੋਕੀ ਲਾ ਰਹੇ ਆ, ਪਰ ਬੂਟੇ ਲਾਉਣ ਦੇ ਨਾਲ ਨਾਲ ਅਸਾਂ ਸਾਨੂੰ ਉਹਨੂੰ ਬੱਚੇ ਵਾਂਗੂ ਪਾਲਣਾ ਵੀ ਪੈਣਾ।
ਹੂੰ
ਜਿੱਦਾਂ ਬੱਚਿਆਂ ਨੂੰ ਅਸੀਂ ਪਾਲਦੇ ਆ, ਬੂਟਿਆਂ ਨੂੰ ਵੀ ਪਾਲਣਾ ਪੈਣਾ ਹੈ। ਜਦੋਂ ਵੱਡੇ ਹੋ ਜਾਓਗੇ ਤਾਂ ਸਾਨੂੰ ਫਲ ਦੇਣਗੇ। ਤੇ ਮੈਂ ਬਹੁਤ ਬਹੁਤ ਤੁਹਾਨੂੰ ਫਿਰ ਤੋਂ ਵਧਾਈ ਦਿੰਦੀ ਆ ਤੇ ਧੰਨਵਾਦ ਕਰਦੀ ਹਾਂ।
ਹੂੰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੰਦੇਸ਼ ਇਹ ਦੇਣਾ ਚਾਹਾਂਗੇ, ਦੇਖੋ ਜਿਹੜਾ ਪੇੜ ਹੁੰ ਪੇੜ ਹੁੰਦਾ ਨਾ, ਵ੍ਰਿਕਸ਼ ਹੁੰਦਾ, ਇਹ ਜਦੋਂ ਬਚਪਨ ਤੋਂ ਸ਼ੁਰੂ ਹੁੰਦਾ ਹੈ, ਇਹ ਬਿਨਾਂ ਕਿਸੇ ਤੁਸੀਂ ਭਾਵੇਂ ਜਦੋਂ ਵ੍ਰਿਕਸ਼ ਨੂੰ ਕੱਟ ਵੀ ਦਈਏ ਨਾ, ਤਾਂ ਵੀ ਸਾਡੇ ਕੰਮ ਆਉਂਦਾ ਹੈ। ਜਿਹੜਾ ਬੂਟਾ ਹੁੰਦਾ ਨਾ, ਬਿਨਾਂ ਨਿਸਵਾਰਥ ਤੁਹਾਨੂੰ ਛਾਂ, ਤੁਹਾਨੂੰ ਫਲ, ਤੁਹਾਨੂੰ ਸਭ ਕੁਝ ਦਿੰਦਾ। ਤੇ ਤੁਹਾਨੂੰ ਬੂਟਾ ਹਰ ਕਿਸੇ ਨੂੰ ਹਰ ਕਿਸੇ ਨੂੰ ਪੇੜ ਲਾਉਣੇ ਚਾਹੀਦੇ। ਇਹ ਮੁਹਿੰਮ ਬਹੁਤ ਚਿਰ ਦੀ ਚਲੀ ਆ ਰਹੀ ਹੈ, ਪਰ ਪੇੜ ਲਗਾਉਣ ਦੇ ਨਾਲ ਨਾਲ ਤੁਸੀਂ ਉਹਨਾਂ ਦੀ ਮੈਂ ਉਹਨਾਂ ਨੂੰ ਪਾਣੀ ਚਾਹੀਦਾ, ਜਲ ਚਾਹੀਦਾ, ਸਭ ਕੁਝ ਚਾਹੀਦਾ। ਜਦ ਤੱਕ ਉਹ ਬੜੇ ਨਹੀਂ ਹੋ ਜਾਂਦੇ, ਉਹਨਾਂ ਦੀ ਤੁਸੀਂ ਸੇਵਾ ਵੀ ਕਰੋ, ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਉਹ ਸਾਡੀ ਸੇਵਾ ਕਰਨ, ਸਾਨੂੰ ਆਕਸੀਜਨ ਦੇਣ, ਸਾਨੂੰ ਲੱਕੜੀ ਦੇਣ, ਸਾਨੂੰ ਫਲ ਦੇਣ। ਜੋ ਵੀ ਮਤਲਬ ਇੱਕ ਬੂਟੇ ਦੀ ਜਿਹੜੀ ਖਾਸੀਅਤ ਹੁੰਦੀ ਹੈ, ਉਸ ਬੂਟੇ ਦੇ ਨਾਲ ਸਾਡੇ ਬਹੁਤ ਕੰਮ ਹੁੰਦੇ, ਬਹੁਤ ਕੰਮ ਹੁੰਦੇ ਆ। ਤੇ ਆਪਾਂ ਨੂੰ ਥੋੜ੍ਹਾ ਜਿਹਾ ਉਹਨਾਂ ਲਈ ਕੰਟਰੀਬਿਊਸ਼ਨ ਕਰਨਾ ਪੈਣਾ ਤਾਂ ਕਿ ਫਿਰ ਹਾਂ ਅਸੀਂ ਉਹਨਾਂ ਤੋਂ ਕੁਛ ਮੰਗ ਸਕੀਏ।
ਤਾਂ ਉਹਦੇ ਬਾਰੇ ਥੋੜਾ ਬਰੀਫ ਕਰ ਦਿਓ, ਨਾਮ ਦੱਸ ਦਿਓ ਪਹਿਲਾਂ।
ਜੈ ਗੁਰੂ ਦੀ ਜੈ ਪੀਰਾਂ ਦੀ ਜੈ ਹਜ਼ਰਤ ਬਾਬਾ ਸ਼ਾਹ ਵਲੀ ਸਰਕਾਰ। ਅੱਜ ਸਾਡੇ ਪੀਰੋ ਮੁਰਸ਼ਦ ਮੰਤਰੀ ਸ਼ਾਹ ਚਿਸ਼ਤੀ ਜੀ ਨੇ ਇੱਕ ਜਿੱਦਾਂ ਮੁਹਿੰਮ ਸਟਾਰਟ ਕੀਤੀ ਸੀਗੀ ਇੱਕ ਲੱਖ ਪੌਦੇ ਲਗਾਉਣ, ਤੇ ਅੱਜ ਆਪਾਂ ਲੰਗਰ ਵੀ ਲਗਾਇਆ ਹੈਗਾ ਤੇ ਨਾਲ ਆਪਾਂ ਪੌਦੇ ਵੀ ਲਗਾ ਰਹੇ ਹਾਂ, ਜਿੱਦਾਂ ਕਿ ਆਪਾਂ ਹਰ ਹਫਤੇ ਕਰਦੇ ਆ ਰਹੇ ਹਾਂ।
ਹੂੰ
ਅੱਜ ਚੌਥਾ ਹਫਤਾ ਇਹ ਮੁਹਿੰਮ ਸਟਾਰਟ ਕੀਤੀ।
ਹੂੰ ਅੱਜ ਕਿੰਨੇ ਤਕਰੀਬਨ ਪੌਦੇ ਲਗਾਏ ਗਏ?
ਅੱਜ ਪੰਜਾਹ ਸੱਠ ਦੇ ਕਰੀਬ ਪੌਦੇ ਲਗਾਏ ਗਏ।
ਹੂੰ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੰਦੇਸ਼ ਹੈ ਜੀ, ਸਾਡੀ ਵੱਧ ਤੋਂ ਵੱਧ ਸਪੋਰਟ ਕਰਨ, ਜੋ ਭਾਈ ਸਾਡੇ ਨਾਲ ਆ ਸਕਦੇ ਹੈਗੇ ਆ ਕਿ ਜਿੱਥੇ ਵੀ ਲਗਾ ਲਓ, ਕੋਈ ਕਿਸੇ ਨੂੰ ਲੋੜ ਹੈਗੀ ਹੈ ਕਿ ਹਾਂਜੀ ਇੱਥੇ ਵ੍ਰਿਕਸ਼ ਲਗਾਉਣ ਦੀ ਜ਼ਰੂਰਤ ਹੈਗੀ, ਉਹ ਸਾਨੂੰ ਮਤਲਬ ਕਿਸੇ ਵੀ ਜਰੀਏ, ਚਾਹੇ ਮੀਡੀਆ ਦੇ ਜਰੀਏ, ਚਾਹੇ ਦਰਬਾਰ ਆ ਕੇ ਸਾਨੂੰ ਦੱਸ ਦੇਣ ਤੇ ਆਪਾਂ ਉਹਦੀ ਪੂਰੀ ਹੈਲਪ ਕਰਾਂਗੇ ਪੌਦੇ ਲਗਾਉਣ ਦੀ।
ਹੂੰ ਹੂੰ ਇਹ ਜਿੱਦਾਂ ਤੁਸੀਂ ਬੂਟੇ ਲਗਾ ਲੈਂਦੇ ਹੋ, ਇਹਨਾਂ ਨੂੰ ਕੋਈ ਦੇਖਭਾਲ ਕਰਨ ਲਈ ਵੀ ਕੋਈ ਤੁਸੀਂ ਅ, ਚੀਜ਼ ਅ, ਕੋਈ ਬੰਦਾ ਅਪਾਇੰਟ ਕੀਤਾ ਹੋਇਆ?
ਹਾਂਜੀ ਹਾਂਜੀ, ਇੱਕ ਤਾਂ ਹੈਗਾ ਜੀ ਜਿੱਥੇ ਵੀ ਆਪਾਂ ਪੌਦੇ ਲਗਾਉਂਦੇ ਪਏ ਆ, ਉਹਦੇ ਆਹਮਣੇ ਸਾਹਮਣੇ ਜੋ ਵੀ ਕੋਈ ਫੈਕਟਰੀ ਹੈ ਜਾਂ ਕੋਈ ਸਕੂਲ ਹੈਗਾ ਜਾਂ ਕੋਈ ਦੁਕਾਨ ਹੈਗੀ, ਆਪਾਂ ਉਹਨਾਂ ਨੂੰ ਕਹਿ ਦਿੰਦੇ ਆ।
ਹੂੰ ਹੂੰ
ਸੈਕਿੰਡ ਨੰਬਰ ਤੇ ਸਾਡੀ ਫੈਕਟਰੀ ਹੈਗੀ, ਆਪਾਂ ਉੱਥੇ ਵੀ ਇੱਕ ਟੈਂਕਰ ਲਗਾਇਆ ਹੋਇਆ ਹੈ ਤੇ ਉਹ ਸੰਡੇ ਟੂ ਸੰਡੇ ਜਾਂ ਹਫਤੇ 'ਚ ਦੋ ਵਾਰ ਉਹ ਪਾਣੀ ਲਗਾਉਂਦੇ ਆ।
ਹੂੰ ਮਤਲਬ ਤੁਹਾਡੇ ਕਹਿਣ ਦਾ ਸੰਭਾਲ ਪੂਰੀ ਕਰ ਆਰਗੇਨਾਈਜ਼ ਕੀਤਾ, ਥੋੜਾ ਬਰੀਫ ਕਰ ਦਿਓ।
ਸੰਭਾਲ ਪੂਰੀ ਕਰ ਰਹੇ ਆ ਜੀ ਆਪਾਂ।
ਹਾਂ, ਨਮਸਕਾਰ ਜੀ, ਮੈਂ Human Resource Council of India the Jalandhar president Anand Sharma ਗੱਲ ਕਰ ਰਿਹਾ। ਅੱਜ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਆਰਤੀ ਰਾਜਪੂਤ ਔਰ ਸੇਵਾਦਾਰ ਮੰਤਰੀ ਗੁਲਾਮ ਸ਼ਾਹ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਬੂਟੇ ਲਾਉਣ ਦੀ ਇੱਕ ਮੁਹਿੰਮ ਚਲਾਈ ਸੀਗੀ ਇੱਕ ਲੱਖ ਬੂਟੇ ਦੀ। ਅੱਜ ਮੇਰਾ ਪਹਿਲਾ ਦਿਨ ਹੈ ਇਹਨਾਂ ਨਾਲ ਜੁੜਨ ਦਾ। ਅੱਜ ਬੈਠ ਕੇ ਕੁਝ ਇਹਨਾਂ ਨਾਲ ਵਿਚਾਰ ਵੀ ਸਾਂਝੇ ਕੀਤੇ ਆ।
ਅ, ਜਿੱਥੋਂ ਪਤਾ ਲੱਗਾ ਕਿ ਇਹ ਆਲਰੇਡੀ ਗਰੀਬ ਬੱਚਿਆਂ ਵਾਸਤੇ, ਗਰੀਬ ਪਰਿਵਾਰਾਂ ਵਾਸਤੇ ਕਾਫੀ ਸਾਲਾਂ ਤੋਂ ਅ, ਇਸ ਅ, ਇੱਥੇ ਆਰਗੇਨਾਈਜੇਸ਼ਨ ਚਲਾ ਰਹੇ ਨੇ।
ਹੂੰ
ਉਹਨਾਂ ਵਾਸਤੇ ਕੋਈ ਜੋ ਵੀ ਉਹਨਾਂ ਦੀ ਅ, ਖਾਣ ਪੀਣ ਦੀ ਕੋਈ ਸਮੱਸਿਆ ਆ ਰਹੀ ਹੈ, ਇੱਥੋਂ ਤੱਕ ਜਿਹੜੀ ਸਭ ਤੋਂ ਵੱਡੀ ਸਮੱਸਿਆ ਅੱਜ ਕੱਲ੍ਹ ਆ ਰਹੀ ਹੈ ਅ, ਬਿਮਾਰੀ ਦੀ।
ਹੂੰ
ਇੱਕ ਅ, ਗਰੀਬ ਪਰਿਵਾਰ ਜਿਹੜਾ ਹੈ ਅ, ਕਿਸੇ ਬਿਮਾਰੀ ਦੀ ਅਵਸਥਾ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਟੁੱਟਦਾ ਆ ਔਰ ਐਸੀ ਅਵਸਥਾ ਵਿੱਚ ਸਾਡੇ ਅ, ਸੇਵਾਦਾਰ ਗੁਲਾਮ ਮੰਤਰੀ ਸ਼ਾਹ ਜੀ ਇਹ ਉਹਨਾਂ ਦਾ ਪੂਰਾ ਸਹਿਯੋਗ ਕਰ ਰਹੇ ਨੇ। ਕਰੀਬ ਮੇਰੀ ਨੌਲੇਜ 'ਚ ਜੋ ਹੈਗਾ ਘੱਟੋ ਘੱਟ ਦਸ ਹਜ਼ਾਰ ਪਰਿਵਾਰ ਇਹਨਾਂ ਦੇ ਨਾਲ ਜੁੜਿਆ ਹੋਇਆ ਵਾ ਤੇ ਮੈਂ ਵੀ ਇਹਨਾਂ ਨਾਲ ਜੁੜ ਕੇ ਅੱਜ ਬੜਾ ਇਹਨਾਂ ਦਾ ਧੰਨਵਾਦ ਕੀਤਾ ਹੈ ਤੇ ਕੋਸ਼ਿਸ਼ ਕਰਾਂਗਾ ਇਹਨਾਂ ਦੀ ਆਉਣ ਵਾਲੀ ਮੁਹਿੰਮਾਂ 'ਚ ਵੀ ਇਹਨਾਂ ਨਾਲ ਇਹਨਾਂ ਸਾਥ।
ਹੂੰ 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 ਅੱਜ ਕਿਹੋ ਜਿਹਾ ਲੱਗਾ ਤੁਹਾਨੂੰ ਬੂਟੇ ਲਗਾ ਕੇ?
ਬੜੀ ਪੋਜ਼ਿਟਿਵ ਫੀਲਿੰਗ ਹੈ ਜੀ।
ਹੂੰ
ਅੱਜ ਐਸਾ ਕੁਝ ਲੱਗ ਰਿਹਾ ਕਿ ਅੱਜ ਸਮਾਜ ਦੇ ਲਈ ਮੈਂ ਕੁਝ ਕੀਤਾ ਹੈ, ਕਿਉਂਕਿ ਪਰਿਆਵਰਨ ਜਿਹੜਾ ਹੈਗਾ ਵਾ, ਆਉਣ ਵਾਲੀ ਪੀੜ੍ਹੀਆਂ ਜਿਹੜੀਆਂ ਹੈਗੀਆਂ ਨੇ ਉਹ ਤਾਂ ਹੀ ਅੱਗੇ ਵਧਣਗੀਆਂ ਜੇ ਉਹਨਾਂ ਨੂੰ ਅੱਛੀ ਖੁਰਾਕ ਦੇ ਨਾਲ ਅੱਛਾ ਸਾਹ ਵੀ ਆਪਾਂ ਦੇਵਾਂਗੇ।
ਹੂੰ ਹੂੰ
ਅੱਜ ਇੰਨਾ ਪੋਲੂਸ਼ਨ ਇੱਥੇ ਫੈਕਟਰੀਆਂ ਦੇ ਆਲੇ ਦੁਆਲੇ ਹੈਗਾ ਆ ਤੇ ਇਹਨਾਂ ਨਾਲ ਦੋ ਦਿਨ ਤੋਂ ਗੱਲ ਹੋ ਰਹੀ ਹੈ ਸਾਡੇ ਆਰਤੀ ਰਾਜਪੂਤ ਜੀ ਨਾਲ ਕਿ ਇਹ ਵਾਲਾ ਏਰੀਆ ਜਿਹੜਾ ਹੈਗਾ ਵਾ ਬਸਤੀ ਅ, ਅ, ਰਾਜਨਗਰ ਤੋਂ ਲੈ ਕੇ ਅ, ਕਪੂਰਥਲਾ ਰੋਡ ਜਿਹੜੀ ਹੈ, ਇੱਥੇ ਬੂਟਿਆਂ ਵਾਸਤੇ ਆਪਾਂ ਜਗ੍ਹਾ ਹੋਰ ਬਣਾ ਸਕਦੇ ਹਾਂ ਤੇ ਅੱਜ ਆਪਾਂ ਉਹ ਕੰਮ ਪੂਰਾ ਕੀਤਾ।
ਹੂੰ ਹੂੰ ਹੂੰ
ਜਲੰਧਰ ਤੋਂ ਬਾਹਰ ਵੀ ਜਾਓਗੇ ਕਿ ਇਕੱਲੇ ਜਲੰਧਰ 'ਚ ਹੀ?
ਜਲੰਧਰ ਤੋਂ ਬਾਹਰ ਵੀ ਜਾਵਾਂਗੇ ਜੀ, ਕਿਉਂਕਿ ਇਹ ਸਮਥਿੰਗ ਇਦਾਂ ਨਹੀਂ ਹੈ ਕਿ ਸਿਰਫ ਜਲੰਧਰ 'ਚ ਬੂਟੇ ਲਾਤੇ ਆ ਤੇ ਸਿਰਫ ਪਰਿਆਵਰਨ ਜਿਹੜਾ ਹੈਗਾ ਵਾ ਸਿਰਫ ਇੱਥੇ ਹੀ ਆਪਾਂ ਸੁਰੱਖਿਅਤ ਰੱਖਣਾ ਵਾ, ਕਿਉਂਕਿ ਹਿਊਮਨ ਰਿਸੋਰਸ ਕੌਂਸਲ ਦਾ ਮੈਂ ਅ, ਜਲੰਧਰ ਪ੍ਰੈਜ਼ੀਡੈਂਟ ਹਾਂ।
ਹੂੰ ਹੂੰ
ਸਾਡੀ ਪੂਰੀ ਕੋਸ਼ਿਸ਼ ਰਹੇਗੀ ਪੂਰੇ ਇੰਡੀਆ ਦੇ ਵਿੱਚ ਸਵੱਛ ਭਾਰਤ ਅਭਿਆਨ ਦੇ ਨਾਲ ਇਹ ਚੀਜ਼ਾਂ ਨਾਲ ਜੁੜੀਆਂ।
ਤੁਹਾਡੀ ਸੰਸਥਾ ਦੇ ਵਿੱਚ ਬਹੁਤ ਸਾਰੇ ਬੰਦੇ ਹੋਣੇ, ਉਹਨਾਂ ਨੂੰ ਤੁਸੀਂ ਅਪੀਲ ਕਰੋਗੇ ਵੀ ਤੁਸੀਂ ਵੀ ਪੌਦੇ ਲੈ ਕੇ ਉੱਥੇ ਪਹੁੰਚੋ?
ਅ, ਬਿਲਕੁਲ ਸਰ, ਉਹ ਜੁੜੇ ਹੋਏ ਨੇ, ਕਈ ਥਾਵਾਂ ਤੇ ਕਰ ਵੀ ਰਹੇ ਨੇ। ਅੱਜ ਆਪਾਂ ਸਿਰਫ ਇੱਥੇ ਮੀਡੀਆ ਸਾਹਮਣੇ ਤਾਂ ਆਏ ਨੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਿਊਮਨ ਕੌਂਸਲ ਜਿਹੜੀ ਇੰਡੀਆ ਹੈਗੀ ਹੈ ਉਹ ਵੀ ਇਸ ਮੁਹਿੰਮ ਦੇ ਨਾਲ ਜੁੜ ਚੁੱਕੀ ਹੈ।
ਬਹੁਤ ਬਹੁਤ
ਆਪਣਾ ਪਹਿਲਾਂ ਮੈਂ ਧੰਨਵਾਦ ਕਰਾਂਗਾ ਆਪਣੇ ਮੀਡੀਆ ਦਾ, ਆਪਣਾ ਮਨਪ੍ਰੀਤ ਭਾਜੀ, ਲੱਕੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਵੀ ਇੱਕ ਤਰ੍ਹਾਂ ਇਸ ਮੁਹਿੰਮ ਦਾ ਹਿੱਸਾ ਹੋ।
ਧੰਨਵਾਦ। ਔਰ ਦੋ ਤਿੰਨ ਹੋਰ ਸੰਸਥਾਵਾਂ ਜਿੱਦਾਂ ਝਾਰਖੰਡ ਔਰ ਉੱਤਰਾਖੰਡ ਦੇ ਵਿੱਚ ਹੈਗੇ ਨੇ, ਅ, ਵੱਡੇ ਹਸਪੀਟਲ ਹੈ ਤੇ ਉਹ ਵੀ ਚੈਰਿਟੀ ਵਾਲਾ ਵੀ ਇਦਾਂ ਉਹਨਾਂ ਦਾ ਚੱਲਦਾ ਹੈ।
ਔਰ ਉਸ ਤੋਂ ਬਾਅਦ ਜੋ ਸਾਡੇ ਅ, ਮਹਿਮਾਨ ਨੇ ਜੋ ਅੱਜ ਅ, ਆਏ ਨੇ ਸਾਡੇ ਕੋਲ, ਅ, ਆਰਤੀ ਰਾਜਪੂਤ ਜੀ, ਜੋ ਹਿਊਮਨ ਰਾਈਟਸ ਦੇ ਰਾਸ਼ਟਰੀ ਅਧਿਅਕਸ਼ ਨੇ, ਉਹਨਾਂ ਨਾਲ ਸਾਡੇ ਭੈਣ ਜੀ ਅਪ- ਲਖਵਿੰਦਰ ਜੀ ਔਰ ਰਾਹੁਲ ਜਮਵਾਲ ਜੀ ਔਰ ਉਹਨਾਂ ਦੇ ਨਾਲ ਆਨੰਦ ਸ਼ਰਮਾ ਜੀ, ਜੋ ਅੱਜ ਦੇ ਸਾਡੇ ਗੈਸਟ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ।
ਯੂਕੇ, ਯੂ ਐਸ ਏ ਤੱਕ ਵੀ ਜਾਂਦੇ ਨੇ, ਫ੍ਰੀ ਆਫ ਕੋਸਟ ਇਲਾਜ ਕਰਦੇ ਨੇ। ਅਰਵਿੰਦ ਜੀ,
ਜਿੱਦਾਂ ਕਿ ਅੱਜ ਤੁਸੀਂ ਸਾਰੇ ਜਾਣਦੇ ਹੋ, ਅੱਜ ਚੌਥਾ ਸੰਡੇ ਹੈ ਜੇ ਅਸੀਂ ਬੂਟੇ ਜੋ ਲਗਾ ਰਹੇ ਹਾਂ ਤੇ ਹਰ ਸੰਡੇ ਅਸੀਂ ਬੂਟੇ ਲਗਾਉਣ ਦੀ ਮੁਹਿੰਮ ਰੱਖੀ ਹੋਈ ਹੈ।
ਹੂੰ ਹੂੰ
ਔਰ ਹਰ ਐਸੇ ਜੋ ਸੋਸ਼ਲ ਵਰਕਰ ਨੇ, ਜੋ ਸਮਾਜ ਸੇਵਕ ਨੇ, ਜੋ ਐਸੀਆਂ ਹਸਤੀਆਂ ਹੈ, ਉਹਨਾਂ ਨੂੰ ਹਰ ਵਾਰ ਅਸੀਂ ਜ਼ਰੂਰ ਬੁਲਾਵਾ ਕਰਾਂਗੇ। ਬਸ ਇੱਕ ਬੇਨਤੀ ਹੈ ਸਾਰਿਆਂ ਤੋਂ, ਜਿੱਦਾਂ ਕਿ ਹਰ ਵਾਰ ਇਸ ਅ, ਅਸੀਂ ਕਹਿੰਦੇ ਹਾਂ ਕਿ ਪਰਿਆਵਰਨ ਦੀ ਸੁਰੱਖਿਆ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਇੱਕ ਵਾਰ ਮੈਂ ਫਿਰ ਜੋ ਵੀ ਆਪਣੀ ਟੀਮ ਵੱਲੋਂ, ਐਨ ਜੀ ਓ ਵੱਲੋਂ, ਸਾਡੇ ਮੰਤਰੀ ਬਾਬਾ ਜੀ ਔਰ ਸੰਦੀਪ ਜੀ ਔਰ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹੂੰ ਆ
ਤੁਸੀਂ ਇੱਕ ਲੱਖ ਬੂਟੇ ਅੱਗੇ ਕਿੰਨੇ ਕੁ ਲਾ ਚੁੱਕੇ ਹੋ ਚਾਰ ਐਤਵਾਰ ਦੇ ਵਿੱਚ ਵਿੱਚ?
ਸਰ, ਅਸੀਂ ਨਾ ਹਰ ਅ, ਪਹਿਲਾਂ ਜਦੋਂ ਸਟਾਰਟਿੰਗ ਕੀਤੀ ਸੀਗੀ, ਅਸੀਂ ਪੰਜਾਹ ਬੂਟਿਆਂ ਤੋਂ ਕੀਤੀ ਸੀਗੀ ਤੇ ਹੁਣ ਅ, ਪੰਜਾਹ ਤੋਂ ਅਸੀਂ ਅ, ਸੱਠ, ਸੱਤਰ, ਸੌ ਤੱਕ ਲੈ ਕੇ ਆ ਰਹੇ ਹਾਂ।
ਠੀਕ ਹੈ।
ਹੂੰ
ਐਕਚੁਅਲੀ ਕੀ ਗੱਲ ਹੈ, ਸਪੇਸ ਦੀ ਗੱਲ ਹੈ। ਅਸੀਂ ਇਹ ਦੇਖ ਰਹੇ ਹਾਂ ਸਪੇਸ ਸਾਨੂੰ ਕਿੱਥੇ ਜ਼ਿਆਦਾ ਮਿਲਦਾ ਹੈ।
ਹੂੰ
ਜਿੱਦਾਂ ਕਿ ਅ, ਸਾਡੀ ਜਿਹੜੀ ਸ਼ੁਰੂਆਤ ਸੀਗੀ, ਉਹ ਅਸੀਂ ਕੀਤੀ ਹੈ ਮੇਨ ਰੋਡ ਤੋਂ, ਕਿਉਂਕਿ ਮੇਨ ਰੋਡ ਇੱਕ ਐਸਾ ਹੈ ਜਿੱਥੇ ਪੋਲੂਸ਼ਨ ਬਹੁਤ ਜ਼ਿਆਦਾ ਹੁੰਦਾ, ਗੱਡੀਆਂ ਚੱਲਦੀਆਂ, ਤੇ ਅਸੀਂ ਜਿਹੜਾ ਮੇਨ ਰੋਡ ਹੈ, ਕਾਫੀ ਉੱਥੇ ਜਗ੍ਹਾ ਹੈ ਜੋ ਡਿਵਾਈਡਰ ਬਣੇ ਨੇ, ਉਹਦੇ ਵਿੱਚ ਅਸੀਂ ਬੂਟੇ ਲਗਾ ਰਹੇ ਹਾਂ ਕਿ ਜੋ ਵੀ ਪੋਲੂਸ਼ਨ ਵਗੈਰਾ ਹੋਏ, ਉਹ ਬੂਟੇ ਉਸ ਚੀਜ਼ ਨੂੰ ਸੋਖਣ।
ਹੂੰ
ਜਿਹੜੀ ਬੂਟਿਆਂ ਦੀ ਸੇਵਾ ਤੁਹਾਨੂੰ ਸੰਗਤ ਵੱਲੋਂ ਵੀ ਆ ਰਹੀ ਹੈ?
ਨਹੀਂ ਸਰ, ਬੂਟਿਆਂ ਦੀ ਸੇਵਾ ਅਜੇ ਨਹੀਂ ਆ ਰਹੀ, ਲੇਕਿਨ ਇਹ ਵੇ ਕਿ ਸਰਕਾਰ ਨਾਲ ਵੀ ਅ, ਸਰਕਾਰ ਅੱਗੇ ਵੀ ਅਸੀਂ ਬੇਨਤੀ ਕਰਾਂਗੇ, ਕਿਉਂਕਿ ਅਸੀਂ ਇਹ ਫਿਲਹਾਲ ਜੋ ਕਰ ਰਹੇ ਹਾਂ, ਅਸੀਂ ਆਪਣੀ ਐਨ ਜੀ ਓ ਵੱਲੋਂ ਕਰ ਰਹੇ ਹਾਂ ਤੇ ਸਾਡੀ ਕੁਝ ਡਿਮਾਂਡਸ ਨੇ।
ਹੂੰ
ਅਗਰ ਸਰਕਾਰ ਉਸ ਚੀਜ਼ ਨੂੰ ਪੂਰਾ ਕਰਦੀ ਹੈ ਕਿ ਸਾਨੂੰ ਕੁਝ ਇਕਵਿਪਮੈਂਟਸ ਚਾਹੀਦੇ ਨੇ ਜਿਹੜੇ ਬੂਟੇ ਲਗਾਉਣ ਵਾਸਤੇ।
ਹੂੰ
ਤੇ
ਤੇ ਜਿਹੜੀ ਤੁਹਾਡੀ ਐਨ ਜੀ ਓ, ਉਹਨਾਂ ਵੱਲੋਂ ਜਿਹੜੇ ਮੈਂਬਰ ਹੈਗੇ, ਉਹ ਬੂਟੇ ਲਿਆ ਰਹੇ ਆ?
ਹਾਂਜੀ, ਉਹ ਅ, ਬੂਟੇ ਉਹੀ ਪ੍ਰੋਵਾਈਡ ਕਰਾ ਰਹੇ ਨੇ।
ਹੂੰ ਸੁਨੇਹਾ ਕੀ ਲਾਣਾ ਚਾਹੁੰਦੇ ਹੋ?
ਸੁਨੇਹਾ ਇਹੀ ਲਗਾਉਣਾ ਚਾਹ ਰਹੇ ਹਾਂ ਕਿ ਸਾਡੀ ਐਨ ਜੀ ਓ ਵੱਲੋਂ ਅਸੀਂ ਜਿਹੜਾ ਬੂਟੇ ਲਗਾ ਰਹੇ ਹਾਂ, ਅਸੀਂ ਪੂਰੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਚੱਲ ਰਹੇ ਹਾਂ।
ਹੂੰ
ਤੇ ਇੱਕ ਇਹੀ ਹੈ, ਅਗਰ ਕੋਈ ਸਰਕਾਰਾਂ ਇਸ ਤਰ੍ਹਾਂ ਦੀ ਕੋਈ ਐਸੀ ਐਨ ਜੀ ਓ ਦੀ ਹੈਲਪ ਕਰਨਾ ਚਾਹੁੰਦੀ ਹੈ, ਕਿਸੇ ਤਰ੍ਹਾਂ ਕੋਈ ਐਸੇ ਇਕਵਿਪਮੈਂਟਸ ਦੇਣਾ ਚਾਹੁੰਦੀ ਹੈ, ਜਿੱਦਾਂ ਸਾਨੂੰ ਕਿਹਾ ਵੀ ਸੀਗਾ ਕਈਆਂ ਨੇ ਕਿ ਅਸੀਂ ਤੁਹਾਨੂੰ ਇਕਵਿਪਮੈਂਟਸ ਐਸੇ ਦੇਵਾਂਗੇ ਕੁਛ ਐਸੇ ਪੌਦੇ ਲਗਾਉਣ ਵਾਸਤੇ, ਕਿਉਂਕਿ ਪੌਦੇ ਲਗਾਉਣ ਵਾਸਤੇ ਅਸੀਂ ਪੌਦੇ ਤੇ ਲਗਾ ਦਿੰਦੇ ਹਾਂ, ਉਹਨਾਂ ਨੂੰ ਪਾਣੀ ਦੇਣਾ, ਉਹਨਾਂ ਨੂੰ ਪਾਲਣਾ ਵੀ ਬਹੁਤ ਜ਼ਰੂਰੀ ਹੈ।
ਹੂੰ
ਉਹਨਾਂ ਇੱਕ ਜਿੱਦਾਂ ਇੱਕ ਸਾਡੀ ਐਨ ਜੀ ਓ ਵੱਲੋਂ ਅਸੀਂ ਸੋਚਿਆ ਇੱਕ ਟੈਂਕਰ ਹੋਵੇ, ਇੱਕ ਟੈਂਕਰ ਹੋਏ ਜਿਹਦੇ ਵਿੱਚ ਅਸੀਂ ਅ ਪਾਣੀ ਵਗੈਰਾ ਦਾ ਸਾਰਾ ਸਿਸਟਮ ਹੋਏ ਕਿ ਅਸੀਂ ਜਿਹੜੇ ਬੂਟੇ ਲਗਾ ਚੁੱਕੇ ਹਾਂ ਉਹਨਾਂ ਨੂੰ ਪਾਣੀ ਦਈਏ, ਉਹ ਬੂਟਿਆਂ ਨੂੰ ਪਾਲ ਪੋਸੀਏ ਵੀ।
ਹੂੰ
ਔਰ ਇੱਕ ਸਰਕਾਰ ਵੱਲੋਂ ਅ, ਇਹ ਹੈਗਾ ਕਿ ਬੂਟੇ ਲਗਾਉਣ ਵਾਸਤੇ ਜੋ ਕੋਈ ਮਸ਼ੀਨਰੀ ਹੈ, ਅਗਰ ਉਹ ਕੋਈ ਪ੍ਰੋਵਾਈਡ ਕਰਾ ਸਕਦੀ ਹੈ ਤੇ ਜ਼ਰੂਰ ਕਰਾਓ।
ਬਹੁਤ ਬਹੁਤ ਧੰਨਵਾਦ।